ਅਸੀਂ ਦੋ ਸਾਡੇ ਪੁਰਾਣੇ ਸਾਥੀਆਂ ਨੂੰ, ਜਿਨ੍ਹਾਂ ਨੇ ਅੱਜ ਘਰ ਵਾਪਸੀ ਕੀਤੀ ਹੈ, ਇੱਕ ਤਾਂ ਲਵ ਕੁਮਾਰ ਗੋਲਡੀ ਜੀ, ਸਾਡੇ ਦੋ ਵਾਰ ਦੇ ਸਾਬਕ ਐਮਐਲਏ, ਔਰ ਦੂਜੇ ਸਾਡੇ ਬੀਰਮੀ ਸਾਹਿਬ, ਸਾਬਕਾ ਕੈਬਨਿਟ ਮੰਤਰੀ Punjab ਜਿਹੜੇ ਰਹੇ, ਉਹ ਦੋਨੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਕਾਂਗਰਸ ਦੀ ਸੀ, ਸੋ ਉਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦੇਣ ਦਾ ਫੈਸਲਾ ਕੀਤਾ। ਮੈਂ ਅੱਜ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦੋਨਾਂ ਸਾਥੀਆਂ ਨੂੰ ਜੀ ਆਇਆਂ ਕਹਿਣਾ ਤੇ welcome ਕਹਿਣਾ। ਦੂਸਰੀ, ਕਿਉਂਕਿ ਤੁਹਾਨੂੰ ਪਤਾ ਹੀ ਕਿ ਦੋ ਹਜ਼ਾਰ ਚੌਦਾਂ ਚ ਬੀਰਮੀ ਸਾਹਿਬ ਪਾਰਟੀ ਛੱਡ ਗਏ ਸਨ। ਇਹ ਅੱਜ ਕੱਲ ਦੇ ਲੋਕਾਂ ਦੇ ਨਾਲ ਛੱਡਣ ਵਾਲਾ ਨਹੀਂ ਹੈ ਕਿ ਰਾਤ ਨੂੰ ਛੱਡ ਗਏ, ਕੱਲ ਦੂਸਰੀ ਪਾਰਟੀ ਜੁਆਇਨ ਹੋ ਗਏ, ਪਰਸੋਂ ਦੂਸਰੀ ਪਾਰਟੀ ਜੁਆਇਨ ਹੋ ਗਏ। ਦੋ ਹਜ਼ਾਰ ਚੌਦਾਂ ਚ ਕੋਈ ਇਸ ਤਰ੍ਹਾਂ ਦੀ ਮਜਬੂਰੀ ਬਣਾਤੀ ਸੀ ਉਸ ਵੇਲੇ ਦੀ ਸਰਕਾਰ ਨੇ, ਛੱਡ ਕੇ ਗਏ ਸਨ ਛੇ ਮਹੀਨੇ ਵਾਸਤੇ ਪਾਰਟੀ ਨੂੰ, ਔਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਉਸ ਪਾਰਟੀ ਤੋਂ, ਅਕਾਲੀ ਦਲ ਤੋਂ, ਔਰ ਫਿਰ ਅੱਜ ਤੱਕ ਇਹਨਾਂ ਨੇ ਹਮੇਸ਼ਾ ਸੋਸ਼ਲ ਜਿਹੜਾ ਵਰਕ ਸੀਗਾ ਜਾਂ ਆਪਦੇ ਇਲਾਕੇ ਦੀ ਸੇਵਾ ਕਰਦੇ ਰਹੇ ਨਿਰੰਤਰ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਲਾਲਚ ਤੋਂ, ਲੁਧਿਆਣਾ ਤੋਂ। ਸੋ ਉੱਥੇ ਲੋਕਾਂ ਦੀ ਸੇਵਾ ਕਰਦੇ ਰਹੇ ਆਰਗੇਨਾਈਜੇਸ਼ਨ ਦੇ ਰਾਹੀਂ, ਆਪਦੇ ਰਾਹੀਂ, ਨਿੱਜੀ ਆਪਦੇ ਜਿਹੜੇ ਲੋਕਾਂ ਨਾਲ ਸੰਬੰਧ ਸੀ। ਤੇ ਉਸ ਤੋਂ ਬਾਅਦ ਫਿਰ ਅੱਜ ਇਹ ਫੈਸਲਾ ਲਿਆ ਕਿ ਮੈਂ ਹੁਣ ਕਾਂਗਰਸ ਪਾਰਟੀ ਨੂੰ, ਵਿਚਾਰਧਾਰਾ ਤਾਂ ਉਹੀ ਸੀ, ਕਿ ਇਸ ਸਮੇਂ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਦੁਬਾਰਾ ਫਿਰ ਚੁੱਕਣ ਦਾ ਫੈਸਲਾ ਲਿੱਤਾ। ਇਸੇ ਤਰ੍ਹਾਂ ਹੀ ਗੋਲਡੀ ਜੀ ਹੈ। ਮੈਂ ਇਸ ਕਰਕੇ ਬਰੀਫ ਕਰ ਰਿਹਾ ਹਾਂ ਕਿਉਂਕਿ ਜਿਸ ਪ੍ਰਕਾਰ ਦੀਆਂ ਅੱਜ ਕੱਲ ਲੋਕਾਂ ਦੀਆਂ ਲਾਲਚ ਹੋ ਗਿਆ ਹੈ ਰਾਜਨੀਤਿਕ ਦਾ, ਕਿ ਰਾਤ ਨੂੰ ਕੁਝ ਹੋਰ ਔਰ ਸਵੇਰ ਕੁਝ ਹੋਰ, ਔਰ ਸਵੇਰ ਕੋਈ ਓਪਰਚੁਨਿਟੀ ਆ ਗਈ ਤਾਂ ਫਿਰ ਹੋਰ, ਔਰ ਲੋਕ ਸੱਤਾਧਾਰੀ ਸਰਕਾਰਾਂ ਦੇ ਵੱਲ ਅੱਜ ਕੱਲ ਜਾ ਰਹੇ ਨੇ, ਜਿਨ੍ਹਾਂ ਨੂੰ ਲੋਕਾਂ ਨੂੰ ਲੱਗਦਾ ਕਿ ਸਾਨੂੰ ਇੱਥੋਂ ਤਾਕਤ ਮਿਲ ਜੇ। ਤੇ ਲਵ ਕੁਮਾਰ ਗੋਲਡੀ ਜੀ ਵੀ ਜਿਹੜੇ ਸਾਡੇ ਦੋ ਵਾਰੀ ਦੇ ਐਮਐਲਏ ਰਹੇ ਕਾਂਗਰਸ ਪਾਰਟੀ ਤੋਂ, ਔਰ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ, ਇਹ ਉਹਨਾਂ ਦੇ ਨਾਲ ਕਿਉਂਕਿ ਪਿਆਰ ਹੋਣ ਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਬਾਈ ਇਲੈਕਸ਼ਨ ਇਹ ਸਮਝਦੇ ਸੀ ਕਿ ਲੜਾਇਆ, ਇਹ ਨਾਲ ਚਲੇ ਗਏ। ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ, ਲੇਕਿਨ ਕੋਈ ਚੁਣਾਵ ਨਹੀਂ ਇਹਨਾਂ ਨੇ ਕਿਸੇ ਪ੍ਰਕਾਰ ਦਾ ਲੜਿਆ। ਲੇਕਿਨ ਇੱਕ ਕਿਉਂਕਿ ਕਾਫੀ ਦੇਰ ਤੋਂ ਸਬੰਧ ਸਨ, ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਤਿਵਾੜੀ ਜੀ ਦੇ ਨਾਲ ਪਾਰਟੀ ਦੇ ਇੱਧਰ ਉੱਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ, ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ। ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦੁਬਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾਵੇ।